ਕੌਡੀ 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 ਕੌਡੀ।
ਆ ਗਿਆ ਹੈ।
ਆਓ ਸਾਹਮਣੇ ਕਹਿੰਦੇ ਰਵੀ ਸ਼ੇਰ ਸਿੰਘ ਦਾ ਬੇਟਾ ਕਬੱਡੀ ਪਾ ਰਿਹਾ ਹੈ। ਇਹਦਾ ਬਾਪ ਕਹਿੰਦੇ ਪੰਜਾਬ ਰੋਡਵੇਜ਼ ਦੇ ਵਿੱਚ ਬਹੁਤ ਵੱਡਾ ਅਫਸਰ ਹੈ। ਨੌਜਵਾਨ ਇਸ ਵੇਲੇ ਅੰਬਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਬੀਬੀ ਚੰਦ ਦੀ ਕਹਿੰਦੇ ਧਰਤੀ ਐ।
ਫੜ ਗਿਆ।
ਲੋਕ ਫੜ ਲਿਆ, ਫੜ ਲਿਆ, ਕਹਿੰਦੇ ਅੰਬਾ ਫੜ ਲਿਆ, ਅੰਬਾ ਫੜ ਲਿਆ। ਅੱਜ ਕਹਿੰਦੇ ਵੱਡੇ ਮੇਲੇ ਪੇ, ਮੇਲੇ ਪੇ, ਮੇਲੇ ਪੇ, ਮੇਲੇ ਪੇ ਅੰਬਿਆ ਜਾਨ ਛਡਾਉਣੀ ਔਖੀ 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 ਏ।
ਸਿਰਾ ਸ਼ੀਲੂ ਸਿਰਾ ਕਰਾ ਗਿਆ। ਐਚ ਐਸ ਬੀ ਆਟੋਮੋਟਿਵ ਦੇ ਵੱਲੋਂ। ਹਾਂ ਬਾਈ, ਸੁਲਤਾਨ ਦਾ ਟਾਈਮ ਵਾਲਾ ਹੋਲਡ ਸੀਗਾ, ਉਹ ਕਬੱਡੀ ਦੁਬਾਰਾ ਪਊਗੀ ਜੀ। ਇਹ ਕਹਿੰਦੇ ਐਂਡ ਤੇ ਭਾਲ ਆ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਗੁਰਵਿੰਦਰ ਘਾਂਗੇ ਵਾਲਾ।
ਸੁਲਤਾਨ ਨੇ ਸ਼ੀਲੂ ਆਹ ਦੀਪਾ ਸ਼ੀਲੂ ਲੱਗ ਗਿਆ ਖੁੱਲਾ, ਲੱਗ ਗਿਆ ਖੁੱਲਾ, ਹੋਊ ਹੱਲਾ ਗੁੱਲਾ, ਲੱਗ ਗਿਆ ਖੁੱਲਾ, ਹੋਊ ਹੱਲਾ ਗੁੱਲਾ, ਲੱਗ ਗਿਆ ਖੁੱਲਾ, ਹੋਊ ਹੱਲਾ ਗੁੱਲਾ। ਸ਼ੀਲੂ ਤੇ ਸੁਲਤਾਨ, ਸ਼ੀਲੂ ਤੇ ਸੁਲਤਾਨ, ਸ਼ੀਲੂ ਤੇ ਸੁਲਤਾਨ, ਤਾੜੀਆਂ ਵਾਲੇ ਕੀ ਖਿਆਲ ਆ? ਵਾਹ ਸੰਘਰਸ਼ ਤੇ ਪੁਆਇੰਟ ਅਮਰੀਕ ਮਾਲੇ ਵਾਲਾ ਜੋੜ ਗਿਆ ਤੇ ਕਬੱਡੀ ਤੇ ਪਟਿਆਲੇ ਵਾਲਾ ਆ ਗਿਆ।
ਆਓ ਸਾਹਮਣੇ ਕਹਿੰਦੇ ਸੁਲਤਾਨ ਦੀ ਕਬੱਡੀ ਪੈ ਰਹੀ ਹੈ। ਜੱਸੀ ਤੇ ਪਾਲੀ ਵੀਰ ਹੋਣੀ ਕਹਿੰਦੇ ਵੀ ਕੌਕਿਆਂ ਵਾਲੇ ਸੋਨੀ ਦਾ ਸਨਮਾਨ ਇੱਕੀ ਸੌ ਡਾਲਰ ਦੇ ਨਾਲ ਕੀਤਾ ਜਾਵੇਗਾ। ਇੱਕੀ ਸੌ ਡਾਲਰ ਦੇ ਨਾਲ ਕੌਕਿਆਂ ਵਾਲੇ ਸੋਨੀ ਦਾ ਹੁੰਦੀ ਹੈ।
ਕੱਲੇ ਬੋਰਡ ਤੇ ਹੁੰਦੀ ਹੈ ਤਾੜੀ, ਕੱਲੇ ਬੋਰਡ ਤੇ ਹੁੰਦੀ ਹੈ। ਕਰਤਾਰ ਸਿੰਘ ਭਲਵਾਨ ਸੁਰ ਸਿੰਘ ਦਾ ਬਹੁਤ ਤਕੜਾ ਭਲਵਾਨ ਹੋਇਆ ਹੈ। ਉਹਦਾ ਪੇਂਡੂ ਮੇਰੇ ਵੀਰੋ ਅੰਬਾ, ਇੱਥੋਂ ਦਾ ਤਾਬਾ ਸੁਰ ਸਿੰਘ ਹੀ ਵੱਡਾ ਹੋਇਆ। ਆਹ ਟੱਕਰ ਨੂੰ ਦੁਨੀਆ ਤਰਸਦੀ ਹੈ। ਆਓ ਸਨੈਪਚੈਟ ਵਾਲੇ ਕੱਢ ਲਓ ਫੋਨ ਫਾਨ। ਇਹ ਮੇਰੇ ਵੀਰੋ ਮਹਿੰਗੀ ਟੱਕਰ ਅੱਜ ਦੇ ਸਮੇਂ ਦੀ, ਦੋਨਾਂ ਟੌਪ ਹੈ।
ਉਹ ਵੱਡਿਆ ਦੁਨੀਆ।
ਅੰਬਾ ਮਾਝੇ ਵਾਲਾ ਵੱਡਾ ਰੇਡਰ ਅੰਬਾ ਮੇਰੇ ਵੀਰੋ, ਸੁਰ ਸਿੰਘ ਦੀ ਧਰਤੀ ਹੈ। ਉਧਰ ਰਮਨ ਕਾਲੋ ਜੀ ਆਏ, ਉਹਨਾਂ ਦਾ ਧੰਨਵਾਦ ਹੈ। ਅੰਬੇ ਦੀ ਕਬੱਡੀ, ਚਾਰ ਜਾਫੀ ਫਰਿਆਦ। ਆਓ ਦੁਨੀਆ ਸਵਾਦ ਲੈਣ ਨੂੰ ਬੈਠੀ ਹੈ। ਮਲੂਕ ਤੇ ਘਾਂਗੇ ਵਾਲਾ ਤਿੰਨ ਜਾਫੀ ਨੇ ਫਰਿਆਦ। ਆ ਟੱਕਰ ਵੱਡੀ, ਅੰਬਾ ਤੇ ਫਰਿਆਦ, ਅੰਬਾ ਤੇ ਫਰਿਆਦ, ਅੰਬਾ ਤੇ ਫਰਿਆਦ। ਅੰਬਾ ਸੁਰ ਸਿੰਘ ਦਾ ਮੇਰੇ ਵੀਰੋ, ਅਮਰ ਸਿੰਘ ਦਾ। ਇਹਦੇ ਥੱਬੇ ਥੱਬੇ ਦੇ ਪੱਟ ਹੈ, ਇਹਦੀ ਚੜ੍ਹਾਈ ਹੈ, ਇਹਦੀ ਬਹਿ ਜਾ ਬਹਿ ਜਾ ਕਬੱਡੀ ਦੀ ਦੁਨੀਆ ਦੇ ਵਿੱਚ ਹੈ। ਅਮਰੀਕ ਤੇ ਵੱਧ ਕੇ ਕਬੱਡੀ ਪਾ ਰਿਹਾ ਹੈ।
ਆਓ ਸਾਹਮਣੇ ਕਹਿੰਦੇ ਅੰਬੇ ਦੀ ਰੇਡ ਪੈ ਰਹੀ। ਜੱਸੀ ਤੇ ਪਾਲੀ ਹੋਣੀ ਵੀਰ ਨੇ ਕਹਿੰਦੇ ਕੌਕਿਆਂ ਵਾਲੇ ਦਾ ਇੱਕੀ ਸੌ ਡਾਲਰ ਨਾਲ ਵੱਡਾ ਸਨਮਾਨ ਕੀਤਾ ਜਾਣਾ ਹੈ।
ਕਾਂਗਾ
ਕਿਉਂਕਿ ਕਹਿੰਦੇ ਸੋਨੀ ਨੂੰ ਮੁਬਾਰਕਬਾਦ ਹੈ ਜੱਸੀ ਤੇ ਪਾਲੀ ਵੀ।
ਲਾਲਪੁਰੀਏ ਪਾਲੇ ਦੇ, ਜਿਹੜਾ ਟੈਟੂ ਮੇਰੇ ਵੀਰੋ ਪਿੰਨੀ ਪਤਾਰੇ ਦੇ, ਆਓ ਜਿਹੜਾ ਟੈਟੂ ਕਹਿੰਦੇ ਗੱਗੀ ਮੱਲੇ ਵਾਲੇ ਦੇ, ਜਿਹੜਾ ਟੈਟੂ ਪ੍ਰੀਤ ਲੱਧੂ ਦੇ, ਜਿਹੜਾ ਟੈਟੂ ਲੋਪੋਕੇ ਵਾਲੇ ਨਿਰਮਲ ਦੇ, ਉਹੀ ਸੁਲਤਾਨ ਦੇ, ਉਹੀ ਸੁਲਤਾਨ ਦੇ। ਟੱਕਰ ਆ ਕੱਟ ਕੇ ਵੀਡੀਓ ਪੈਣੀ ਹੈ, ਆ ਵੀਡੀਓ ਕੱਟ ਕੇ ਪੈਣੀ ਹੈ, ਆ ਵੀਡੀਓ ਕੱਟ ਕੇ ਪੈਣੀ ਆ ਵੀ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ ਅੜ ਗਿਆ।
ਆਓ ਘਾਂਗੇ ਵਾਲਾ ਫੜ ਗਿਆ, ਘਾਂਗੇ ਵਾਲਾ ਅੜ ਗਿਆ, ਘਾਂਗੇ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।